3 ਜੁਲਾਈ ਤੋਂ 8 ਅਗਸਤ ਤੱਕ ਚੱਲਣ ਵਾਲੀ ਸ਼੍ਰੀ ਅਮਰਨਾਥ ਯਾਤਰਾ ਤੇ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਹਰ ਸਾਲ ਸ਼ਿਵ ਲੰਗਰ ਕਮੇਟੀ ਸਮਾਣਾ ਦੇ ਵੱਲੋਂ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਸਾਲ ਸ਼ਿਵ ਭਗਤਾਂ ਦੇ ਲਈ 33ਵਾਂ ਵਿਸ਼ਾਲ ਭੰਡਾਰਾ ਆਯੋਜਿਤ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸਮਾਣਾ ਸ਼ਿਵ ਲੰਗਰ ਕਮੇਟੀ ਦੇ ਪ੍ਰਧਾਨ ਅਮਰ ਗੋਇਲ ਦੀ ਅਗਵਾਈ ਦੇ ਵਿੱਚ ਅਮਰਨਾਥ ਯਾਤਰਾ ਬਾਲਟਾਲ ਰੂਟ ਤੇ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਜਿਸ ਦੇ ਲਈ ਕਿ ਸ਼ਿਵ ਨਾਰਾਇਣ ਗਰਗ, ਜੀਵਨ ਗੋਇਲ, ਵਿਪਨ ਕੁਮਾਰ ਅਤੇ ਗਰਗ ਗੋਇਲ ਸ਼ਿਵ ਵਲੰਟੀਅਰਾਂ ਦੇ ਨਾਲ ਬਾਲਟਾਲ ਵਿਖੇ ਲੰਗਰ ਭੰਡਾਰਾ ਸਮੱਗਰੀ ਦੇ ਨਾਲ ਦੋ ਟਰੱਕਾਂ ਦੇ ਲੰਗਰ ਦੇ ਪ੍ਰਬੰਧ ਕਰਨ ਦੇ ਵਿੱਚ ਦਿਨ ਰਾਤ ਲੱਗੇ ਹੋਏ ਨੇ।
ਸ਼ਿਵ ਲੰਗਰ ਕਮੇਟੀ ਸਮਾਣਾ, ਜ਼ਿਲ੍ਹਾ ਪਟਿਆਲਾ, ਪੰਜਾਬ। ਯਾਤਰਾ ਸ਼੍ਰੀ ਅਮਰਨਾਥ ਜੀ 2025 ਦਾ 33ਵਾਂ ਸਾਲਾਨਾ ਭੰਡਾਰਾ ਲੈ ਕੇ 20 ਜੂਨ ਨੂੰ ਰਵਾਨਾ ਹੋਈ ਸੀ। 25 ਜੂਨ ਤੱਕ ਅਸੀਂ ਬਾਲਟਾਲ ਦਾ ਕੈਂਪ ਤੇ ਲੰਗਰ ਆਉਣ ਜਾਣ ਵਾਲਿਆਂ ਵਾਸਤੇ ਚਲਾ ਦਿੱਤਾ ਹੈ ਤੇ ਹੁਣ ਅਗਲੀ ਤਿਆਰੀ ਬਰਾੜੀ ਮਾਰਗ ਦੀ, ਜੋ ਅਸੀਂ 1 ਤਰੀਕ ਤੱਕ ਕੰਪਲੀਟ ਕਰ ਲਵਾਂਗੇ। ਤੁਸੀਂ ਸਾਰੇ ਸ਼ਿਵ ਭਗਤ ਯਾਤਰਾ ਤੇ ਆਉਣ ਦੀ ਆਪਣੀ ਆਪਣੀ ਡੇਟ ਦੇ ਹਿਸਾਬ ਨਾਲ ਆਉਣ ਦੀ ਤਿਆਰੀ ਕਰੋ। ਓਰੀਜਨਲ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਓ। ਇੱਥੇ ਕੋਈ ਨਾ ਡਰ ਨਾ ਭੈ। ਬੋਲੋ ਭੋਲੇ ਬਾਬਾ ਕੀ ਜੈ।
ਕੈਲਾਸ਼ ਸ਼ਰਮਾ ਦੀ ਰਿਪੋਰਟ।